ਚੀਫ ਮਿਨਿਸਟਰ ਦਾ ਅਧਿਕਾਰ ਖੇਤਰ ਆ ਉਹਨਾਂ ਨੇ ਸੰਜੀਵ अरोड़ा ਨੂੰ ਬਣਾਇਆ ਵਾ ਉਹ ਇਲੈਕਸ਼ਨ ਜਿੱਤ ਕੇ ਐਮਐਲਏ ਬਣੇ ਨੇ ਉਹਨਾਂ ਨੂੰ ਉਹਨਾਂ ਨੂੰ ਮੁਬਾਰਕਬਾਦ ਆ ਹੁਣ ਸਵਾਲ ਇਹ ਹੈਗਾ ਕਿ ਸੰਜੀਵ अरोड़ा ਨੂੰ ਮਹਿਕਮਾ ਕਿਹੜਾ ਦਿੰਦੇ ਨੇ ਇੰਡਸਟਰੀ ਤੇ ਐਨਆਰਆਈ ਐਨਆਰਆਈ ਦੇ ਦਿੱਤਾ ਤੇ ਇੱਕ ਇੰਡਸਟਰੀ ਦੇ ਦਿੱਤਾ ਜੀ ਓਕੇ ਅ ਇੰਡਸਟਰੀ ਦਾ ਵੀ ਵੈਰੀਫਾਈ ਕਰਨਾ ਪਊਗਾ ਕਿ ਅਗਰ ਸੰਜੀਵ ਰੋੜਾ ਦੀ ਪਹਿਲਾਂ ਨਾ ਇਹਨਾਂ ਦੀ ਇੱਕ ਕਰਾਉਨ ਘੋ ਮਿਲ ਸੀ ਪੁਰਾਣੀ ਲੁਧਿਆਣੇ ਚ ਆਈ ਡੋਟ ਨੋ ਵੈਦਰ ਉਹ ਐਗਜ਼ਿਸਟ ਕਰਦੀ ਕਿ ਨਹੀਂ ਕਰਦੀ ਅਗਰ ਉਹ ਮਿਲ ਐਗਜ਼ਿਸਟ ਕਰਦੀ ਜਾਂ ਇਹ ਕੋਈ ਆਪਣੀ ਇੰਡਸਟਰੀ ਚਲਾਉਂਦੇ दैट मींस ਥਿਸ ਇਸ ਅ ਕਨਫਲਿਕਟ ਆਫ ਇੰਟਰਸਟ ਫਿਰ ਇਹਨਾਂ ਦਾ ਮਿਨਿਸਟਰ ਬਣਾਉਣਾ ਵਾਜਬ ਨਹੀਂਗਾ ਕੇਜਰੀਵਾਲ ਪੜਿਆ ਲਿਖਿਆ ਆਦਮੀ ਆ ਆਪਣੇ ਆਪ ਨੂੰ ਕਹਿੰਦਾ ਮੈਂ ਆਈਆਰਐਸ ਰਿਟਾਇਰਡ ਵਾਟਐਵਰ ਇਸਤਿਫਾ ਦਿੱਤਾ ਇਹ ਥਿਸ ਇਸ ਡਾਇਰੈਕਟ ਕਨਫਲਿਕਟ ਆਫ ਇੰਟਰਸਟ ਜਿੱਦਾਂ ਹੁਣ ਉਹਦਾ ਜ਼ਿਆਦਾ ਕੰਮ ਰੀਅਲ ਏਸਟੇਟ ਦਾ ਵਾ ਅਗਰ ਉਹ ਕੋਈ ਹਾਊਸਿੰਗ ਦਾ ਡਿਪਾਰਟਮੈਂਟ ਮਿਲਦਾ ਜਾਂ ਕੋਈ ਲੋਕਲ ਗਵਰਨਮੈਂਟ ਦਾ ਮਹਿਕਮਾ ਦਿੰਦੇ ਤਾਂ ਫਿਰ ਉਹ ਸਿੱਧਾ ਉਹ ਵੀ ਕਨਫਲਿਕਟ ਆਫ ਇੰਟਰਸਟ ਆ ਜਿੱਥੋਂ ਤੱਕ ਥਾਲੀਵਾਲ ਨੂੰ ਬਣਾ ਹਟਾਇਆ ਗਿਆ ਦੇਖੋ ਥਾਲੀਵਾਲ ਇੱਕ ਲਾਊਡ ਮਾਉਥ ਸੀਗਾ ਥਾਲੀਵਾਲ ਦੀ ਇਨਕੰਪੀਟੈਂਸ ਅੱਜ ਦੀ ਨਹੀਂ ਉਹ ਪੁਰਾਣੀ ਡਿਕਲੇਅਰ ਹੋ ਚੁੱਕੀ ਜਿੰਨੇ ਮਹਿਕਮੇ ਸਾਰੇ ਉਹਦੇ ਤੋਂ ਖੋ ਗਏ ਹੀ ਵਾਸ ਬੇਸਿਕਲੀ ਐ ਮਿਨਿਸਟਰ ਵਿਦਆਊਟ ਅ ਪੋਰਟਫੋਲੀਓ ਐਨਆਰਆਈ ਦੀ ਕਿਸੇ ਦੀ ਮਦਦ ਨਹੀਂ ਕੀਤੀ ਆ ਪਿਛਲੇ ਦਿਨਾਂ ਜਲਾਲਜੀਤ ਭੁੱਲਰ ਦੇ ਖਿਲਾਫ ਐਨਆਰਆਈ ਔਰਤ ਲੈਂਡ ਗ੍ਰੈਬ ਦੇ ਇਲਜ਼ਾਮ ਲਾਉਂਦੀ ਇਹਦਾ ਕੋਈ ਮਦਖਲਤ ਨਹੀਂ ਗਈ ਇੱਕ ਜਗਰਾਉਂ ਚ ਐਨਆਰਆਈ ਦੀ ਕੋਠੀ ਡਬਲੀ ਸੀ ਸਰਬਜੀਤ ਕੌਰ ਮਾਨੁਕੇ ਨੇ ਐਮਐਲਏ ਨੇ ਉਹ ਅਸੀਂ ਬੜੀ ਮੁਸ਼ਕਲ ਨਾਲ ਉਹਦੀ ਛੜਾਈ ਉਹਦੇ ਉਹਦੇ ਤੇ ਇਹਦਾ ਕੋਈ ਰੋਲ ਨਹੀਂ ਸੀਗਾ ਕਿਸੇ ਐਨਆਰਆਈ ਦੀ ਆ ਜਿਹੜਾ ਪੰਨੂਆ ਬਲਤੇਜ ਇਹਨੇ ਇੱਕ ਐਨਆਰਆਈ ਨੂੰ ਬਹੁਤ ਟੌਰਚਰ ਕੀਤਾ ਮੈਂਟਲੀ ਇਹਦਾ ਕੋਈ ਰੋਲ ਨਹੀਂ ਸੀਗਾ ਤੇ ਜੇ ਜਿਹੜਾ ਮਿਨਿਸਟਰ ਡਿਪਾਰਟਮੈਂਟ ਵਾਲਾ ਜੇ ਉਹਨੇ ਕੋਈ ਐਨਆਰਆਈ ਦੀ ਮਦਦ ਨਹੀਂ ਕਰਨੀ ਤਾਂ ਕੱਡੇ ਚੰਗਾ ਵਾ ਔਰ ਵੈਸੇ ਵੀ ਮੈਂ ਸਮਝਦਾ ਕਿ ਆਈ ਥਿੰਕ ਕਿ ਆ ਪਿਛਲੇ ਦਿਨਾਂ 'ਚ ਇਹਨੇ ਬਹੁਤ ਕੋਸ਼ਿਸ਼ ਕੀਤੀ ਆ ਗਾਂ ਵਧ ਕੇ ਸਾਰੇ ਵਿਰੋਧੀਆਂ ਨੂੰ ਗਾਲਾਂ ਕੱਢੀਆਂ ਇਹਨੂੰ ਸਿਗੀ ਕਿ ਮੈਨੂੰ ਕਿਸੇ ਕੱਢਣ ਨਾ ਪਰ ਉਹ ਜੋ ਕਹਿੰਦੇ ਕੁਦਰਤ ਬਹੁਤ ਬਿਆਨਤਾ ਹੈ ਪਰ ਇਹ ਆਪਣੇ ਆਪ ਨੂੰ ਸਭ ਤੋਂ ਫੇਥਫੁਲ ਮੰਨਦੇ ਸੀ ਕਹਿੰਦੇ ਜੀ ਮੈਂ ਤੇ ਸਿਪਾਹੀਆਂ ਸਭ ਤੋਂ ਵੱਡਾ ਆਮ ਆਦਮੀ ਪਾਰਟੀ ਦਾ ਤੋਂ ਬਸ ਆਮ ਆਮ ਆਦਮੀ ਆਮ ਆਦਮੀ ਪਾਰਟੀ ਨੇ ਉਹਨੂੰ ਵੱਡੇ ਸਿਪਾਹੀ ਦਾ ਇਨਾਮ ਦਿੱਤਾ ਪਰ ਕੁਲਦੀਪ ਢਾਲੀਵਾਲ ਕੋ 1-1 ਕਰਕੇ ਮਹਿਕਮੇ ਖੋਣਾ ਉਦਾਂ ਹੁਣ ਮੱਝ ਜਿਹਦੇ ਲੀਡਰ ਜਿਹੜਾ ਸੀ ਉਹ ਕਹਿੰਦੇ ਸੀ ਮੈਂ ਬੜੇ ਵੱਡੇ ਕਾ ਦਾ ਲੀਡਰ ਹੈ ਜੀ ਚਲੋ ਯਾਰ ਮੈਂ ਇਹਨਾਂ ਗੱਲਾਂ ਚ ਇਨਵੋਲਵ ਹੀ ਨਹੀਂ ਹੁੰਦਾ ਇਹ ਇਹ ਸਾਰੇ ਸੈਲਫ ਸਟਾਈਲਡ ਲੀਡਰ ਬਣ ਜਾਂਦੇ ਨੇ ਲੀਡਰ ਜਿਹੜਾ ਨਾ ਜੀ ਉਹ ਸਟੈਬਲਿਸ਼ ਹੁੰਦਾ ਜਦੋਂ ਰਿਪੀਟਿਡਲੀ ਇਲੈਕਸ਼ਨ ਜਿੱਤ ਕੇ ਕਿਤੇ ਕਿਸੇ ਮੁਕਾਮ ਤੇ ਪਹੁੰਚਦਾ ਇਹ ਤਾਂ ਹਲੇ ਪਹਿਲੀ ਪਹਿਲੀਾਰੇ ਮਾਫ ਕਰਨਾ ਚੰਗਾ ਲੱਗਦਾ ਇਹ ਤੁੱਕੇ ਵਾਲੇ ਬੰਦੇ ਨੇ ਔਰ ਇਹਦਾ ਜਿਹੜਾ ਬਿਵਹਾਰ ਸੀ ਅਸੈਂਬਲੀ ਦੇ ਅੰਦਰ ਆਪਣੇ ਵਿਰੋਧੀਆਂ ਨੂੰ ਬਹੁਤ ਗਲਤ ਭਾਸ਼ਾ ਚ ਬੋਲਦਾ ਸੀਗਾ ਉਹਦਾ ਨਾਮ ਆਮ ਆਦਮੀ ਪਾਰਟੀ ਨਾਲ ਨਾ ਦੇਕਰਾ ਇਕਰਮ ਸਿੰਘ ਕੇ ਦੇ 4 ਦਿਨ ਦਾ ਰਿਮਾਂਡ ਹੋਰ ਵਧਿਆ ਜੀ ਮੈਂ ਬਾਕੀ ਗੱਲਾਂ ਸਾਰੀਆਂ ਬਾਹਰ ਆਣ ਕੇ ਗੱਲ ਕਰਦਾ ਤੁਹਾਨੂੰ ਨਾ ਲੈਟ ਮੀ ਲੈਟ ਮੀ ਜਸਟ ਮੀ ਮੈਂ ਮੈਨੂੰ ਪਹਿਲਾਂ ਕੁਮਰ ਪਹਿਲਾਂ ਇੱਕ ਵੱਲੇ ਹੀ ਸਵਾਲ ਹੈ ਕਿ ਅੱਜ ਤੁਸੀਂ ਕੁਮਰ ਸਾਹਿਬ ਨੂੰ ਮਿਲਣ ਵਾਸਤੇ ਪਹੁੰਚੇ ਹੋ ਕਿਉਂਕਿ ਇਸ ਤੋਂ ਪਹਿਲਾਂ ਲਗਾਤਾਰ ਦੇਖੀ ਤੱਕ ਦੇਖੋ ਤੁਸੀਂ ਦੇਖੋ ਪੰਜਾਬ ਦੇ ਵਾਤਾਵਰਨ ਕੀ ਆ ਆਮ ਆਦਮੀ ਪਾਰਟੀ ਕਿੱਡੀ ਆਫ ਟ੍ਰੈਕ ਹੋ ਗਈ ਪੋਲੀਟੀਕਲੀ ਕਿ ਜਿਸ ਦਿਨ ਕੁਮਰ ਵਿਜੇ ਪ੍ਰਤਾਪ ਸਿੰਘ ਨੂੰ ਪਾਰਟੀ ਚੋਂ ਕੱਢਿਆ ਜਾ ਰਿਹਾ ਸੀਗਾ ਉਸ ਦਿਨ ਇੱਕ ਕਰਪਟ ਆਦਮੀ ਨੂੰ ਜਿਹਨੂੰ ਚੀਫ ਮਿਨਿਸਟਰ ਨੇ ਆਪ ਕਰਪਟ ਗਰਦਾਨੀਆਂ ਡਾਕਟਰ ਵਿਜੇ ਸਿੰਘਲਾ ਆਪ ਹੀ ਕਿਹਾ ਚੀਫ ਮਿਨਿਸਟਰ ਨੇ ਕਿਸੇ ਨੇ ਨਹੀਂ ਕਿਹਾ ਔਰ ਇਹਨੇ ਕਿਹਾ ਮੇਰੇ ਕੋਲ ਬਹੁਤ ਸਬੂਤ ਹੈ ਉਸ ਦਿਨ ਹੀ ਉਹਨੂੰ ਕਲੀਨ ਚਿੱਟ ਦਿੱਤੀਗੀ ਤੁਸੀਂ ਅੰਦਾਜ਼ਾ ਲਾ ਲਓ ਜਿਹੜੀ ਪਾਰਟੀ ਕਰਪਸ਼ਨ ਦੇ ਮੁੱਦੇ ਦੇ ਉੱਤੇ ਰਾਜ ਵਿੱਚ ਆਈ ਸੀਗੀ ਉਹ ਹੁਣ ਕਰਪਟ ਬੰਦਿਆਂ ਨੂੰ ਲੈ ਰਹੀ ਆ ਤੇ ਜਿਹੜੇ ਲੋਕ ਲੋਕਾਂ ਦੀ ਲੜਾਈ ਲੜਦੇ ਇਨਸਾਫ ਪਸੰਦੀ ਦੀ ਲੜਾਈ ਲੜਦੇ ਤੇ ਸਾਫ ਸੁਥਰੇ ਅਖਸ ਦੇ ਬੰਦੇ ਸੀ ਕੁਮਰ ਵਿਜੇ ਪ੍ਰਤਾਪ ਵਰਗੇ ਉਹਨਾਂ ਨੂੰ ਪਾਰਟੀ ਚੋਂ ਕੱਢ ਦਿੱਤਾ ਸੋ ਇਹ ਮਾੜੇ ਦਿਨਾਂ ਦੇ ਨਿਸ਼ਾਨੇ ਪਹਿਲਾਂ ਪਹਿਲਾਂ ਮੀਡੀਆ ਨੂੰ ਨਿਸ਼ਾਨਾ ਬਣਾਇਆ ਗਿਆ ਜੀ ਮੀਡੀਆ ਦੀ ਆਵਾਜ਼ ਦਬਾਈ ਗਈ ਹੁਣ ਜਿਹੜੇ ਵਿਧਾਇਕ ਕੁਝ ਬੋਲਦੇ ਨੇ ਆਪਣੀ ਸਰਕਾਰ ਨੂੰ ਮੁੱਦੇ ਚੁੱਕਦੇ ਨੇ ਪਰ ਉਹਨਾਂ ਨੂੰ ਵੀ ਹਟਾਇਆ ਗਿਆ ਇਹਦੇ ਤੋਂ ਵੀ ਬ੍ਰਾਡਰ ਗੱਲ ਮੈਂ ਕਹਿਣਾ ਅੱਜ ਪੰਜਾਬ ਇੱਕ ਅਨਅਲਾਨੀ ਐਮਰਜੈਂਸੀ ਦੇ ਦੌਰ ਵਿੱਚ ਗੁਜ਼ਰ ਰਿਹਾ ਵਾ ਅੱਜ ਕਿਸੇ ਨੂੰ ਕੋਈ ਇਜਾਜ਼ਤ ਨਹੀਂ ਪ੍ਰੋਟੈਸਟ ਕਰਨ ਦੀ ਪੀਸਫੁੱਲ ਪ੍ਰੋਟੈਸਟ ਜਿਹੜਾ ਸਾਡਾ ਫੰ ਡਾਕਟਰ ਬਾਬਾ ਸਾਹਿਬ ਉਮੀਦ ਕਰਦੀਆਂ ਫੋਟੋਆਂ ਦਾ ਟੰਗੀਆਂ ਲੇਕਿਨ ਉਹਨਾਂ ਦਾ ਗळा ਕੁੱਟਰੇ ਨੇ ਸਾਰੇ ਪੰਜਾਬ ਦੇ ਵਿੱਚ ਇਸ ਵਕਤ ਪੁਲਿਸ ਦਾ ਤੰਤਰ ਆ ਔਰ ਜਿਹੜਾ ਬਜੀਠੀਏ ਦੇ ਹਲਕੇ ਦੇ ਵਿੱਚ ਜਾ ਕੇ ਉਹਦੇ ਵਰਕਰਾਂ ਦਾ ਕੀ ਕਸੂਰ ਹੈ ਉਹਨਾਂ ਦੇ ਘਰਾਂ ਤੱਕ دہشت ਪਾਈ ਜਾ ਰਹੀ ਐਨ ਉਸੇ ਤਰੀਕੇ ਨਾਲ ਮੇਰੇ ਖਿਲਾਫ ਜਦੋਂ ਮੈਨੂੰ ਅਰੈਸਟ ਕੀਤਾ ਸੀ ਨਾ ਇੱਕ ਵਿਸ਼ੇਸ ਪ੍ਰੋਪਾਗੈਂਡਾ ਲਾਂਚ ਕਰਦੀ ਆ ਗਵਰਨਮੈਂਟ ਤੇ ਸਟੈਬਲਿਸ਼ਮੈਂਟ ਮੈਨੂੰ ਅਰੈਸਟ ਕਰਕੇ ਮੈਂ ਤਾਂ ਅੰਦਰ ਚਲੇ ਗਿਆ ਕਹਿਣ ਲੱਗੇ ਜੀ ਖੈਰੇ ਕੋਲ ਜਾਲੀ ਪਾਸਪੋਰਟ ਨੇ ਮੈਂ ਮੈਨੂੰ ਜਾਲੀ ਪਾਸਪੋਰਟ ਰੱਖਣ ਦੀ ਦੱਸੂ ਕੀ ਲੋੜ ਸੀ ਫਿਰ ਕਹਿੰਦੇ ਜੀ ਕਿ ਖਰੇ ਕੋਲ ਸ਼ਾਇਦ ਪਾਕਿਸਤਾਨ ਦਾ ਕੁਸਤਮ ਆ ਇੰਨਾ ਇਹ ਫਰੋਡਲੈਂਡ ਪ੍ਰੋਪਾਗੈਂਡਾ ਹੁੰਦਾ ਸਾਰਾ ਮੇਰੇ ਕੋਲੋਂ ਬਾਅਦ ਵਿੱਚ ਇੱਕ ਦੁੱਕੀ ਇੱਕ ਦੁੱਕੀ ਵੀ ਨਹੀਂ ਲੱਭੀ ਔਰ ਇਸ ਕਰਕੇ ਹਾਂ ਇਸ ਮੀਡੀਆ ਟ੍ਰਾਈ ਇਸ ਡੈਫੀਨਟਲੀ ਸਰ ਜੀ ਇੱਕ ਆਮ ਆਦਮੀ ਪਾਰਟੀ ਦੀ ਪੂਰਾ ਜ਼ੋਰ ਲੱਗਿਆ ਹੋਇਆ ਕਿ ਕਿਸੇ ਤਰੀਕੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਮਜੀਠੀਏ ਦੇ ਮੁੱਦੇ ਤੇ ਸਾਰੇ ਵਿਰੋਧੀਆਂ ਦੀ ਚੁੱਪ ਕਰਾਇਆ ਜਾਵੇ ਅ ਇਸੇ ਕਰਕੇ ਮੈਂ ਕਹਿ ਰਿਹਾ ਕਿ ਅੱਜ ਪ੍ਰੋਟੈਸਟ ਤੋਂ ਵੀ ਡਰਦੇ ਨੇ ਇਹੀ ਜਿਹੜੇ ਆਪ ਅੰਦੋਲਨ ਚੋਂ ਨਿਕਲੇ ਨੇ